ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਖੱਟੀ ਮਿੱਠੀ ਕਰਾਰੀ ਪੇਠਾ ਕੱਦੂ ਦੀ ਸਬਜ਼ੀ ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਅੱਜ ਬਣਾਵਾਂਗੀ ਮੈਂ ਪੇਠਾ ਕੱਦੂ ਦੀ ਖੱਟੀ ਮਿੱਠੀ ਚਟਪਟੀ ਸਬਜ਼ੀ। ਇਹ ਸਬਜ਼ੀ ਪੂੜੀਆਂ ਨਾਲ, ਪਰੌਂਠੀਆਂ ਨਾਲ, ਫੁਲਕਿਆਂ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਚਲੋ ਮੈਂ ਇਹਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬੜੀ ਹੀ ਸੌਖੀ, ਬੜੀ ਹੀ ਸਿੰਪਲ ਇਹਦੀ ਰੈਸਿਪੀ ਹੈ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਪੇਠਾ ਕੱਦੂ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਇੱਕ ਕਿਲੋ ਪੇਠਾ ਲੈ ਲਿੱਤਾ ਹੋਇਆ ਤੇ ਇਸ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਧੋ ਲਿੱਤਾ ਹੈ, ਕਿਉਂਕਿ ਇਸ ਸਬਜ਼ੀ ਦੇ ਵਿੱਚ ਆਪਾਂ ਛਿਲਕੇ ਇਸਤੇਮਾਲ ਕਰਨੇ ਨੇ, ਇਸ ਲਈ ਇਸ ਨੂੰ ਮੈਂ ਪਹਿਲਾਂ ਹੀ ਧੋ ਲਿੱਤਾ ਹੈ। ਤੇ ਦੇਖੋ, ਇਸ ਨੂੰ ਹੁਣ ਮੈਂ ਕਟਿੰਗ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਤਰੀਕੇ ਦੇ ਨਾਲ ਇਸ ਦੀ ਕਟਿੰਗ ਆਪਾਂ ਹੁਣ ਕਰ ਲੈਣੀ ਹੈ। ਤੇ ਪੇਠਾ ਕੱਦੂ ਦੇ ਵਿੱਚ ਜਿੰਨਾ ਵੀ ਪਲਪ ਹੈਗਾ, ਜਿੰਨੇ ਵੀ ਬੀਜ ਹੈਗੇ ਨੇ, ਉਹ ਸਾਰੇ ਆਪਾਂ ਨਿਕਾਲ ਦੇਣੇ ਨੇ। ਤੇ ਇਸ ਤਰੀਕੇ ਦੇ ਨਾਲ ਹੁਣ ਆਪਾਂ ਪੇਠਾ ਕੱਦੂ ਦੀ ਕਟਿੰਗ ਕਰਨੀ ਸ਼ੁਰੂ ਕਰ ਦੇਣੀ ਹੈ। ਤੇ ਦੇਖੋ, ਸੇਮ ਇਸੇ ਤਰੀਕੇ ਦੇ ਨਾਲ ਹੀ ਇਸ ਦੇ ਪੀਸ ਕੱਟਣੇ ਨੇ ਆਪਾਂ, ਬਹੁਤ ਜ਼ਿਆਦਾ ਛੋਟੇ-ਛੋਟੇ ਪੀਸ ਨਹੀਂ ਕੱਟਣੇ ਇਸ ਦੇ। ਤੇ ਮੈਂ ਸਾਰੇ ਹੀ ਪੀਸ ਕੱਟ ਕੇ ਇੱਕ ਪਲੇਟ ਦੇ ਵਿੱਚ ਰੱਖ ਦਿੱਤੇ ਨੇ। ਇਹ ਦੇਖੋ, ਪੇਠਾ ਕੱਦੂ ਦੀ ਸਾਰੀ ਹੀ ਕਟਿੰਗ ਇਸ ਤਰੀਕੇ ਦੇ ਨਾਲ ਕਰਨੀ ਹੈ ਤੇ ਸਾਰੇ ਹੀ ਪੀਸ ਕੱਟੇ ਗਏ ਨੇ ਇਸ ਦੇ। ਤੇ ਹੁਣ ਇਸ ਦਾ ਮਸਾਲਾ ਬਣਾਉਣ ਦੀ ਤਿਆਰੀ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਾਬਤ ਮਸਾਲੇ ਲੈ ਲਾਂਗੇ ਇੱਕ ਪਲੇਟ ਦੇ ਵਿੱਚ। ਮੈਂ ਇੱਥੇ ਤੇਜ ਪੱਤਾ, ਦੋ ਸਾਬਤ ਲਾਲ ਮਿਰਚਾਂ ਤੇ ਨਾਲ ਹੀ ਇਸ ਦੇ ਮੈਂ ਇੱਕ ਚਮਚ ਜੀਰਾ ਲਿਆ। ਇਸ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ। ਨਾਲ ਹੀ ਅੱਧਾ ਚਮਚ ਮੈਂ ਇੱਥੇ ਮੇਥੀ ਦਾਣੇ ਦਾ ਲਿਆ ਤੇ ਅੱਧਾ ਚਮਚ ਮੈਂ ਇੱਥੇ ਕਲੌਂਜੀ ਲਈ ਹੈ ਤੇ ਨਾਲ ਹੀ ਇੱਥੇ ਬਿਲਕੁਲ ਥੋੜੀ ਜਿਹੀ ਮੈਂ ਹੀਂਗ ਵੀ ਲੈ ਲਿੱਤੀ ਹੈ। ਹੀਂਗ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਪਾਊਡਰ ਵਾਲੇ ਮਸਾਲਿਆਂ ਦੀ ਵੀ ਤਿਆਰੀ ਕਰ ਲੈਂਦੇ ਹਾਂ। ਤੇ ਦੂਸਰੀ ਪਲੇਟ ਦੇ ਵਿੱਚ ਦੇਖੋ, ਇੱਥੇ ਮੈਂ ਅੱਧਾ ਚਮਚ ਕਾਲਾ ਨਮਕ ਲਿਆ ਤੇ ਅੱਧਾ ਚਮਚ ਮੈਂ ਸਫੇਦ ਨਮਕ ਲਿਆ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਲੈ ਸਕਦੇ ਹੋ। ਤੇ ਅੱਧਾ ਚਮਚ ਹੀ ਇੱਥੇ ਮੈਂ ਹਲਦੀ ਪਾਊਡਰ ਲਿਆ ਤੇ ਇੱਕ ਚਮਚ ਮੈਂ ਇੱਥੇ ਕਸ਼ਮੀਰੀ ਲਾਲ ਮਿਰਚ ਲਈ ਹੈ ਰੰਗਤ ਦੇ ਵਾਸਤੇ। ਤੇ ਨਾਲ ਹੀ ਇੱਥੇ ਮੈਂ ਅਮਚੂਰ ਪਾਊਡਰ ਵੀ ਲੈ ਲਿੱਤਾ ਅੱਧਾ ਚਮਚ। ਤੇ ਦੋ ਚਮਚ ਮੈਂ ਇੱਥੇ ਸ਼ੱਕਰ ਲਈ ਹੈ ਮਿੱਠੇ ਦੇ ਲਈ, ਤੁਸੀਂ ਗੁੜ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਮੈਂ ਹੁਣ ਮਸਾਲਿਆਂ ਦੇ ਵਿੱਚ ਰਾਈ ਵੀ ਪਾਣੀ ਹੈ, ਪਰ ਉਹਦਾ ਇਸਤੇਮਾਲ ਆਪਾਂ ਹਜੇ ਨਹੀਂ ਕਰਾਂਗੇ। ਸਾਬਤ ਮਸਾਲਿਆਂ ਤੋਂ ਬਾਅਦ ਰਾਈ ਦਾ ਇਸਤੇਮਾਲ ਕਰਾਂਗੇ, ਉਹ ਅੱਗੋਂ ਮੈਂ ਵੀਡੀਓ ਦੇ ਵਿੱਚ ਦੱਸਾਂਗੀ, ਉਹ ਹਜੇ ਮੈਂ ਇੱਥੇ ਨਹੀਂ ਲਈ। ਤੇ ਦੇਖੋ, ਮਸਾਲੇ ਆਪਾਂ ਤਿਆਰ ਕਰਕੇ ਰੱਖ ਲਿੱਤੇ ਨੇ। ਤੇ ਹੁਣ ਇੱਥੇ ਮੈਂ ਇੱਕ ਇੰਚ ਅਦਰਕ ਦਾ ਟੁਕੜਾ ਕੱਦੂਕਸ ਨਾਲ ਕ੍ਰਸ਼ ਕਰਕੇ ਰੱਖ ਲਿੱਤਾ ਹੈ। ਨਾਲ ਹੀ ਇੱਥੇ ਮੈਂ ਦੋ ਟਮਾਟਰ ਤੇ ਚਾਰ ਹਰੀਆਂ ਮਿਰਚਾਂ ਵੀ ਲੈ ਲਿੱਤੀਆਂ ਨੇ, ਇਹਨਾਂ ਨੂੰ ਧੋ ਲਿੱਤਾ ਹੋਇਆ ਚੰਗੀ ਤਰ੍ਹਾਂ।
ਤੇ ਟਮਾਟਰ ਤੇ ਹਰੀਆਂ ਮਿਰਚਾਂ ਦੀ ਆਪਾਂ ਪੇਸਟ ਬਣਾ ਲੈਣੀ ਹੈ। ਤੇ ਹੁਣ ਸਬਜ਼ੀ ਬਣਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਕੜਾਈ ਦੇ ਵਿੱਚ ਇੱਥੇ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਲੈ ਲਿੱਤਾ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਤੇ ਮੈਂ ਤੇਲ ਚੰਗੀ ਤਰ੍ਹਾਂ ਗਰਮ ਕਰ ਲਿੱਤਾ ਹੈ ਤੇ ਸਾਬਤ ਮਸਾਲੇ ਸਾਰੇ ਮੈਂ ਇਸ ਦੇ ਵਿੱਚ ਪਾ ਲਿੱਤੇ ਹੋਏ ਨੇ। ਇਹ ਸਬਜ਼ੀ ਜਿਹੜੀ ਹੈਗੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਵਧੀਆ ਬਣਦੀ ਹੈ। ਤੇ ਦੇਖੋ ਤੇਲ ਗਰਮ ਹੈ, ਮਸਾਲਿਆਂ ਨੂੰ ਭੁੱਜਦੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ, ਮਸਾਲੇ ਭੁੱਜ ਗਏ ਨੇ। ਤੇ ਹੁਣ ਇਸ ਸਟੇਜ ਤੇ ਆਪਾਂ ਅੱਧਾ ਚਮਚ ਰਾਈ ਦਾ ਵੀ ਪਾ ਦਿੱਤਾ ਹੈ। ਰਾਈ ਪਹਿਲਾਂ ਤਾਂ ਨਹੀਂ ਪਾਈ ਸੀ ਕਿਉਂਕਿ ਇਹ ਬਹੁਤ ਹੀ ਜਲਦੀ ਤੜਕ ਜਾਂਦੀ ਹੈ, ਇਸ ਲਈ ਰਾਈ ਦਾ ਇਸਤੇਮਾਲ ਆਪਾਂ ਬਾਅਦ ਚੋਂ ਹੀ ਕਰਨਾ ਹੈ। ਤੇ ਦੇਖੋ ਰਾਈ ਵੀ ਇੱਥੇ ਭੁੱਜ ਚੁੱਕੀ ਹੋਈ ਹੈ। ਤੇ ਹੁਣ ਇੱਥੇ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਦੀ ਪੇਸਟ। ਮਿਕਸੀ ਦੇ ਜਾਰ ਦੇ ਵਿੱਚ ਥੋੜੀ ਜਿਹੀ ਪੇਸਟ ਲੱਗੀ ਹੋਈ ਹੈ, ਇਸ ਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਪਾ ਕੇ ਆਪਾਂ ਉਹ ਵੀ ਕੜਾਈ ਦੇ ਵਿੱਚ ਪਾ ਦਾਂਗੇ ਤਾਂ ਜੋ ਜਿਹੜਾ ਮਸਾਲਾ ਹੈਗਾ ਮਿਕਸੀ ਦੇ ਜਾਰ ਤੋਂ ਚੰਗੀ ਤਰ੍ਹਾਂ ਉਤਰ ਜਾਏ। ਤੇ ਦੇਖੋ ਬਿਲਕੁਲ ਥੋੜਾ ਜਿਹਾ ਪਾਣੀ ਹੀ ਪਾਇਆ ਮੈਂ, ਕੋਈ ਬਹੁਤ ਜ਼ਿਆਦਾ ਪਾਣੀ ਨਹੀਂ ਪਾਇਆ। ਤੇ ਇੱਕ ਮਿੰਟ ਲਈ ਆਪਾਂ ਇਹਨਾਂ ਚੀਜ਼ਾਂ ਨੂੰ ਭੁੰਨ ਲੈਣਾ, ਬਹੁਤ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇੱਕ ਮਿੰਟ ਤੱਕ ਹੀ ਭੁੰਨਣਾ। ਤੇ ਫਲੇਮ ਆਪਾਂ ਇੱਥੇ ਮੀਡੀਅਮ ਹੀ ਰੱਖੀ ਹੋਈ ਹੈ। ਤੇ ਤਕਰੀਬਨ ਇੱਕ ਮਿੰਟ ਹੋ ਗਿਆ ਹੋਇਆ। ਹੁਣ ਇਸ ਦੇ ਵਿੱਚ ਪਾਵਾਂਗੇ ਅਦਰਕ ਤੇ ਨਾਲ ਹੀ ਇਸ ਦੇ ਪਾ ਦਾਂਗੇ ਆਪਾਂ ਪਾਊਡਰ ਵਾਲੇ ਮਸਾਲੇ। ਆਪਾਂ ਜਿਹੜੇ ਇੱਕ ਪਲੇਟ ਦੇ ਵਿੱਚ ਤਿਆਰ ਕਰਕੇ ਰੱਖੇ ਹੋਏ ਨੇ ਪਾਊਡਰ ਵਾਲੇ ਮਸਾਲੇ, ਉਹ ਵੀ ਇਸੇ ਸਟੇਜ ਦੇ ਵਿੱਚ ਹੀ ਪਾ ਦੇਣੇ ਨੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਆਪਾਂ ਇਹਨਾਂ ਨੂੰ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਤੇ ਜਿਹੜਾ ਮਸਾਲਾ ਹੈਗਾ ਜਦੋਂ ਤੇਲ ਛੱਡਣਾ ਸ਼ੁਰੂ ਕਰ ਦੇਗਾ, ਆਪਾਂ ਉਦੋਂ ਤੱਕ ਹੀ ਇਸ ਨੂੰ ਭੁੰਨਣਾ। ਜਿਵੇਂ ਕਿ ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਕਿ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾਏਗਾ ਤਾਂ ਹੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਣੀ ਹੈ। ਤੇ ਦੇਖੋ ਟਮਾਟਰਾਂ ਦਾ ਪਾਣੀ ਸਾਰਾ ਸੁੱਕ ਚੁੱਕਾ ਹੋਇਆ, ਬਸ ਥੋੜੀ ਦੇਰ ਇਸ ਨੂੰ ਹੋਰ ਭੁੰਨਾਂਗੇ। ਤੇ ਦੇਖੋ ਪਾਣੀ ਸੁੱਕ ਗਿਆ ਹੋਇਆ ਤੇ ਜਿਹੜਾ ਮਸਾਲਾ ਹੈਗਾ ਇਸਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ। ਮਸਾਲਾ ਬਹੁਤ ਜ਼ਿਆਦਾ ਵਧੀਆ ਭੁੰਨ ਕੇ ਤਿਆਰ ਹੋ ਗਿਆ ਹੋਇਆ ਹੈ। ਹੁਣ ਇਸ ਦੇ ਵਿੱਚ ਆਪਾਂ ਪੇਠਾ ਕੱਦੂ ਪਾ ਦਾਂਗੇ। ਤੇ ਸਾਰਾ ਪੇਠਾ ਕੱਦੂ ਦੇਖੋ ਮੈਂ ਮਸਾਲੇ ਦੇ ਵਿੱਚ ਪਾ ਦਿੱਤਾ ਹੈ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਤੇ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਇਸ ਨੂੰ ਤਕਰੀਬਨ ਚਾਰ ਤੋਂ ਪੰਜ ਮਿੰਟ ਤੱਕ ਆਪਾਂ ਹਾਈ ਫਲੇਮ ਦੇ ਉੱਪਰ ਪਕਾਉਣਾ ਹੈ। ਬਿਨਾਂ ਢੱਕੇ ਆਪਾਂ ਇਸ ਨੂੰ ਚਾਰ ਪੰਜ ਮਿੰਟ ਤੱਕ ਇਸੇ ਤਰੀਕੇ ਦੇ ਨਾਲ ਹੀ ਪਕਾ ਲੈਣਾ ਹੈ। ਤੇ ਦੇਖੋ ਮਸਾਲਿਆਂ ਦੀ ਸਾਰੀ ਕੋਟਿੰਗ ਪੇਠਾ ਕੱਦੂ ਦੇ ਉੱਪਰ ਕਿੰਨੀ ਵਧੀਆ ਹੋ ਗਈ ਹੈ, ਇਹ ਕਿੰਨੇ ਹੀ ਜ਼ਿਆਦਾ ਵਧੀਆ ਲੱਗ ਰਹੀ ਹੈ। ਤੇ ਹੁਣ ਇਸ ਨੂੰ ਆਪਾਂ ਢੱਕ ਕੇ ਤਕਰੀਬਨ ਤਿੰਨ ਚਾਰ ਮਿੰਟ ਲਈ ਹਾਈ ਫਲੇਮ ਦੇ ਉੱਪਰ ਹੀ ਪਕਾ ਲੈਣਾ ਹੈ।
ਤੇ ਹੁਣ ਇੱਥੇ ਸਬਜ਼ੀ ਤੇ ਦੇਖੋ ਮੈਂ ਢੱਕਣ ਦੇ ਦਿੱਤਾ ਤੇ ਚਾਰ ਮਿੰਟ ਤੱਕ ਹੁਣ ਵੇਟ ਕਰਦੇ ਹਾਂ, ਤੇ ਚਾਰ ਮਿੰਟ ਬਾਅਦ ਆਪਾਂ ਇਸ ਨੂੰ ਖੋਲ ਕੇ ਦੁਬਾਰਾ ਤੋਂ ਚੈੱਕ ਕਰਾਂਗੇ।
ਤਕਰੀਬਨ ਸਬਜ਼ੀ ਨੂੰ ਹਾਈ ਫਲੇਮ ਦੇ ਉੱਪਰ ਪੱਕਦੇ ਹੋਏ ਚਾਰ ਮਿੰਟ ਹੋ ਗਏ ਹੋਏ ਨੇ। ਹੁਣ ਇਸ ਦਾ ਢੱਕਣ ਉਤਾਰ ਕੇ ਇੱਕ ਵਾਰੀ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਂਦੇ ਹਾਂ। ਪੇਠਾ ਕੱਦੂ ਦੀ ਖੱਟੀ ਮਿੱਠੀ ਚਟਪਟੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਏ ਤੇ ਦੇਖੋ ਕਿੰਨੇ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਇਹ ਬਣ ਕੇ ਤਿਆਰ ਵੀ ਹੋ ਜਾਂਦੀ ਏ। ਤੇ ਹੁਣ ਆਪਾਂ ਇਸ ਨੂੰ ਫੇਰ ਤੋਂ ਢੱਕ ਦਾਂਗੇ ਤੇ ਹੁਣ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਪਕਾਵਾਂਗੇ। ਦੇਖੋ, ਇਸ ਦੇ ਵਿੱਚ ਮੈਂ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕੀਤਾ। ਲੋ ਫਲੇਮ ਦੇ ਉੱਪਰ ਪਕਾਉਂਦੇ ਹੋਏ ਸਬਜ਼ੀ ਨੂੰ ਮੈਨੂੰ ਦਸ ਤੋਂ ਬਾਰਾਂ ਮਿੰਟ ਹੋ ਗਏ ਹੋਏ ਨੇ ਤੇ ਹੁਣ ਦੇਖੋ ਜਿਹੜੀ ਸਬਜ਼ੀ ਹੈਗੀ ਇਸਨੇ ਪਾਣੀ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੈ ਤੇ ਇਸੇ ਪਾਣੀ ਦੇ ਵਿੱਚ ਹੀ ਇਹ ਸਬਜ਼ੀ ਗਲ ਕੇ ਤਿਆਰ ਹੋ ਜਾਣੀ ਹੈ। ਤੇ ਤੁਸੀਂ ਦੇਖੋ ਬਿਨਾਂ ਪਾਣੀ ਪਾਏ ਹੀ ਇਸਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਪੇਠਾ ਕੱਦੂ ਦੇ ਵਿੱਚ ਕਾਫੀ ਜ਼ਿਆਦਾ ਮੋਇਸਚਰ ਹੁੰਦਾ ਹੈ। ਦਸ ਬਾਰਾਂ ਮਿੰਟ ਲੱਗੇ ਤੇ ਸਬਜ਼ੀ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਚਾਰ ਪੰਜ ਮਿੰਟ ਲਈ ਫਿਰ ਤੋਂ ਪਕਾਵਾਂਗੇ। ਇਸੇ ਪਾਣੀ ਦੇ ਵਿੱਚ ਹੀ ਜਿਹੜੀ ਸਬਜ਼ੀ ਹੈਗੀ ਏ ਉਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਜਾਣੀ ਹੈ। ਤੇ ਦੇਖੋ ਹੁਣ ਮੈਂ ਢੱਕਣ ਦੇ ਦਿੱਤਾ ਇਸ ਦੇ ਉੱਪਰ ਤੇ ਆਪਾਂ ਚਾਰ ਪੰਜ ਮਿੰਟ ਤੱਕ ਦੇਖਦੇ ਹਾਂ। ਇਹ ਲੋ ਫਲੇਮ ਦੇ ਉੱਪਰ ਹੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਣੀ ਹੈ। ਤੇ ਤੁਸੀਂ ਦੇਖੋ ਹੁਣ ਚਾਰ ਪੰਜ ਮਿੰਟ ਹੋ ਗਏ ਹੋਏ ਨੇ ਤੇ ਜਿਹੜੀ ਸਬਜ਼ੀ ਹੈਗੀ ਹੈ ਚੰਗੀ ਤਰ੍ਹਾਂ ਗਲ ਚੁੱਕੀ ਹੋਈ ਹੈ। ਤੇ ਹੁਣ ਇਸ ਦੇ ਵਿੱਚ ਮੈਂ ਅੱਧਾ ਚਮਚ ਗਰਮ ਮਸਾਲਾ ਤੇ ਨਾਲ ਹੀ ਇੱਥੇ ਮੈਂ ਹਰਾ ਧਨੀਆ ਵੀ ਪਾ ਦਿੱਤਾ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਮੈਂ ਤੁਹਾਨੂੰ ਇਹਦਾ ਇੱਕ ਪੀਸ ਵੀ ਚੈੱਕ ਕਰਾਨੀ ਹੈ ਕਿ ਸਬਜ਼ੀ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਚੁੱਕੀ ਹੋਈ ਹੈ। ਤੇ ਆਪਾਂ ਹੁਣ ਇਸ ਤਰੀਕੇ ਦੇ ਨਾਲ ਆਪਾਂ ਚਮਚ ਦੇ ਨਾਲ ਪੀਸ ਤੋੜ ਕੇ ਤੇ ਉਸ ਨੂੰ ਪ੍ਰੈਸ ਕਰਕੇ ਦੇਖਾਂਗੇ। ਜੇ ਇਹ ਚੰਗੀ ਤਰ੍ਹਾਂ ਮੈਸ਼ ਹੋ ਰਹੀ ਹੈ ਤੇ ਮਤਲਬ ਕਿ ਇਹ ਗਲ ਚੁੱਕੀ ਹੈ। ਦੇਖੋ ਕਿੰਨੇ ਹੀ ਆਰਾਮ ਨਾਲ ਇਸ ਦਾ ਪੀਸ ਟੁੱਟ ਵੀ ਗਿਆ ਤੇ ਆਪਾਂ ਇਸ ਤਰੀਕੇ ਦੇ ਨਾਲ ਮੈਸ਼ ਕਰਾਂਗੇ। ਦੇਖੋ ਬਹੁਤ ਹੀ ਵਧੀਆ ਪੇਠਾ ਕੱਦੂ ਦੀ ਸਬਜ਼ੀ ਜਿਹੜੀ ਹੈਗੀ ਹੈ ਗਲ ਚੁੱਕੀ ਹੋਈ ਹੈ ਤੇ ਸਬਜ਼ੀ ਹੁਣ ਸਰਵ ਹੋਣ ਲਈ ਰੈਡੀ ਹੈ। ਦੇਖੋ ਬਹੁਤ ਸਵਾਦ ਡਿਲੀਸ਼ੀਅਸ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ।